ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਪਖੰਡਵਾਦ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਇੱਥੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਸੋਸ਼ਲ ਮੀਡੀਆ ਦਾ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਸਤੇਮਾਲ ਕਰ ਰਹੇ ਨੇ। ਜਿੱਥੇ ਪਖੰਡੀਆਂ ਦੇ ਵੱਲੋਂ ਡੇਰੇ ਦੇ ਵਿੱਚ ਬੈਠ ਕੇ ਚੌਂਕੀਆਂ ਲਗਾਈਆਂ ਜਾਂਦੀਆਂ ਨੇ, ਲੋਕਾਂ ਨੂੰ ਪੁੱਛਾਂ ਦਿੱਤੀਆਂ ਜਾਂਦੀਆਂ ਨੇ ਤੇ ਹੋਰ ਕਾਫੀ ਕੁਝ ਕੀਤਾ ਜਾਂਦਾ, ਤਾਂ ਉੱਥੇ ਹੀ ਹੁਣ ਆਨਲਾਈਨ ਗੱਲਬਾਤ ਵੀ ਕੀਤੀ ਜਾ ਸਕਦੀ ਹੈ। ਜੇਕਰ ਕੋਈ ਬਹੁਤ ਦੂਰ ਆ ਪਰ ਇਹਨਾਂ ਪਖੰਡੀਆਂ ਨੂੰ ਮਿਲਣਾ ਚਾਹੁੰਦਾ ਹੈ, ਤਾਂ ਉਹਨਾਂ ਦੇ ਨਾਲ ਵੀਡੀਓ ਕਾਲ ਦੇ ਉੱਤੇ ਆਪਣੇ ਦੁੱਖ ਤਕਲੀਫਾਂ ਸ਼ੇਅਰ ਕੀਤੀਆਂ ਜਾ ਸਕਦੀਆਂ ਤੇ ਫੋਨ ਦੇ ਜ਼ਰੀਏ ਹੀ ਤੁਹਾਡੇ ਸਾਰੇ ਮਸਲੇ ਹੱਲ ਹੋਣਗੇ। ਕਹਿ ਸਕਦੇ ਕਿ ਪਖੰਡੀ ਵੀ ਡਿਜੀਟਲ ਹੋ ਚੁੱਕੇ ਨੇ, ਪਖੰਡੀ ਵੀ ਜਿਹੜਾ ਕਿ ਸੋਸ਼ਲ ਮੀਡੀਆ ਦੇ ਨਾਲ ਇੰਨਾ ਕੁ ਜੁੜ ਚੁੱਕੇ ਨੇ ਕਿ ਉਹਨਾਂ ਦੇ ਕੰਮ ਵੀ ਹੁਣ ਸੋਸ਼ਲ ਮੀਡੀਆ ਦੇ ਨਾਲ ਹੋਣ ਲੱਗੇ ਨੇ। ਇੱਕ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਮਾਤਾ ਆਪਣੇ ਆਪ ਨੂੰ ਕਹਾ ਰਹੀ ਹੈ ਕਿ ਮੈਨੂੰ ਬਹੁਤ ਸ਼ਕਤੀਆਂ ਪ੍ਰਦਾਨ ਨੇ, ਤਾਂ ਦੇਖੋ ਕਿਵੇਂ ਕਿਸੇ ਦਿੱਲੀ ਤੇ ਹੀ ਰਹਿਣ ਵਾਲੇ ਦੇ ਜਿਹੜੀ ਕਿ ਗੱਲਬਾਤ ਕਰਦੀ ਉਸ ਦੇ ਨਾਲ ਫੋਨ ਦੇ ਉੱਤੇ ਤੇ ਉਸ ਦਾ ਮਸਲਾ ਹੱਲ ਕਰਨ ਦੀ ਗੱਲ ਕਰ ਰਹੀ ਹੈ। ਤਾਂ ਇੱਕ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ।
जय माता दी बेटा।
जय माता दी माता जी।
कहाँ से बोलो बेटा?
जी, मैं दिल्ली से बात कर रही हूँ माता जी।
अच्छा बेटा, जो भी मैंने पूछा दी आपके घर की, वो सही दी है बेटा?
जी बिल्कुल, एक एक चीज हंड्रेड परसेंट जी आपने बिल्कुल करेक्ट बताई है। जो आपने बताया सेम मेरे साथ वही चीजें हो रही है जी।
अच्छा बेटा, आप संतुष्ट हो बेटा इस ऑनलाइन पूछा से?
हाँ जी। जी, ऑनलाइन पूजा से मैं बिल्कुल सेटिस्फाई हूँ जी। मेरा दिल बिल्कुल ऐसा हो रहा है कि बस मैं आपके पास आ जाऊँ। बहुत सेटिस्फाई हूँ जी, बहुत ज्यादा।
ठीक है बेटा, जय माता दी बेटा। हमेशा
धन्यवाद मा- धन्यवाद माता जी, जय माता दी।
हमेशा खुश रहो बेटा, जय माता दी।
Thank you माता जी, thank you माता जी।
okay बेटा।
ਵੀਡੀਓ ਤੁਸੀਂ ਦੇਖ ਲਈ, ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਕੱਲ ਜਿਹੜਾ ਸਮਾਂ ਜਿਵੇਂ ਚੱਲ ਰਿਹਾ ਉਸ ਦੇ ਮੁਤਾਬਿਕ ਜਿਹੜੇ ਪਖੰਡੀ ਨੇ ਉਹ ਵੀ ਡਿਜੀਟਲ ਹੁੰਦੇ ਜਾ ਰਹੇ ਨੇ, ਉਹ ਵੀ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਰਹਿੰਦੇ ਨੇ, ਕਿਉਂਕਿ ਇਹਨਾਂ ਦੀ ਚਰਚਾ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਉੱਤੇ ਲੋਕ ਵੀਡੀਓ ਦੇਖਦੇ ਨੇ ਤੇ ਵੀਡੀਓ ਦੇਖਣ ਤੋਂ ਬਾਅਦ ਇਹਨਾਂ ਦੇ ਡੇਰਿਆਂ ਦੇ ਵਿੱਚ ਆਉਂਦੇ ਨੇ। ਤਾਂ ਪਖੰਡਵਾਦ ਨੂੰ ਪ੍ਰਮੋਟ ਕਰਨ ਦੇ ਵਾਸਤੇ ਸੋਸ਼ਲ ਮੀਡੀਆ ਦਾ ਪੂਰਾ ਸਹਾਰਾ ਪਖੰਡੀਆਂ ਦੇ ਵੱਲੋਂ ਲਿਆ ਜਾ ਰਿਹਾ। ਤਾਂ ਲੋਕ ਵੀ ਦੇਖਿਆ ਜਾਂਦਾ ਕਿ ਅੰਨ੍ਹੇਵਾਹ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ। ਤਾਂ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ ਹੈ ਤੇ ਹੁਣ ਤਾਂ ਇਹਨਾਂ ਦੇ ਵੱਲੋਂ ਆਨਲਾਈਨ ਹੋ ਕੇ ਲੋਕਾਂ ਦੇ ਮਸਲੇ ਹੱਲ ਕਰਨ ਦਾ ਠੇਕਾ ਚੁੱਕ ਲਿਆ। ਤਾਂ ਅਜਿਹੇ ਪਖੰਡਵਾਦ ਤੋਂ ਬਚੋ, ਲੋਕਾਂ ਨੂੰ ਗੁੰਮਰਾਹ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। ਅਜਿਹਾ ਕੁਝ ਵੀ ਨਹੀਂ ਹੁੰਦਾ ਕਿ ਪਖੰਡੀ ਤੁਹਾਡੇ ਘਰ ਬੈਠ ਕੇ ਦੁੱਖ ਤਕਲੀਫਾਂ ਦੂਰ ਕਰ ਦੇਣ। ਤੁਸੀਂ ਸੁਣੀ ਲਿਆ ਕਿ ਕਿਵੇਂ ਉਹ ਜਿਹੜੀ ਕਿ ਅਰਦਾਸ ਇੱਕ ਮਤਲਬ ਕਿ ਕਹਿੰਦੀ ਹੈ ਕਿ ਹਾਂ ਵੀ ਤੁਹਾਡੀ ਜਿਹੜੀ ਮਾਤਾ ਦੇ ਚਰਨਾਂ ਦੇ ਵਿੱਚ ਅਰਦਾਸ ਲਾ ਦਾਂਗੇ, ਭਾਈ ਤੇਰਾ ਮਸਲਾ ਹੱਲ ਹੋ ਜਾਊਗਾ, ਤੈਨੂੰ ਆਉਣ ਦੀ ਵੀ ਜ਼ਰੂਰਤ ਨਹੀਂ, ਬਸ ਤੈਨੂੰ ਕੀ ਹੈ, ਜਦੋਂ ਤੇਰਾ ਮਸਲਾ ਹੱਲ ਹੋ ਗਿਆ, ਤੇਰਾ ਕੰਮ ਬਣ ਗਿਆ, ਉਸ ਤੋਂ ਬਾਅਦ ਜਿਹੜੇ ਕਿ ਮਾਤਾ ਦੇ ਨਾਂ ਦੀ ਕੜਾਹੀ ਜ਼ਰੂਰ ਦੇਣ ਆਉਣਾ ਪੈਣਾ। ਕੜਾਹੀ ਦੇ ਵਿੱਚ ਕੀ ਕੁਝ ਹੁੰਦਾ ਤੁਹਾਨੂੰ ਪਹਿਲਾਂ ਵੀਡੀਓਜ਼ ਦਿਖਾ ਚੁੱਕੇ ਹਾਂ ਵੀ ਜੋ ਲੋਕ ਅੰਮਣ ਮੱਤਾ ਜਿਹੜੇ ਕਿ ਉਹ 'ਚ ਕੱਪੜੇ ਹੋਰ ਫਰੂਟ ਵਗੈਰਾ ਬਹੁਤ ਕੁਝ ਲੈ ਕੇ ਆਉਂਦੇ ਨੇ। ਤਾਂ ਸਿਰਫ ਪਖੰਡਵਾਦ ਆ, ਇਹਨਾਂ ਤੋਂ ਜਿੰਨਾ ਬਚਿਆ ਜਾ ਸਕਦੇ ਓਨਾ ਬਚਿਆ ਕਰੋ। Bureau report, Chankata news.